ਆਟਾ ਵੀ ਗੁੰਨਾਂ ਮੈਂ, ਸਾਰੇ ਘਰ ਦੇ ਕੰਮ ਕਰਾਂ ਤੇ ਫਿਰ ਵੀ ਮੇਰੀ ਕੋਈ ਗੱਲ ਨਾ ਸੁਣੇ। ਮੰਮੀ ਨਾਲ ਮੈਂ ਦਿਮਾਗ ਦੀਆਂ ਠੀਕਰੀਆਂ ਭੰਨਣੀਆਂ ਈ ਓ, ਪਰ ਮੰਮੀ ਨੂੰ ਨੀ ਓ ਲੱਗੀ। ਮੰਮੀ ਨੂੰ ਦਿਖਦਾ ਹੀ ਕੁਛ ਨਹੀਂ ਤੇ।
ਸੁੱਖ, ਗੁੰਨ ਲਿਆ ਆਟਾ? ਮੇਰੀ ਗੱਲ ਸੁਣ ਵੀ ਆਪਾਂ ਇੱਥੇ ਗੈਸ ਤੇ ਜ਼ਰੂਰ ਲੱਗੀ ਰਹੇਂਗੇ, ਕਿੱਡਾ ਸੋਹਣਾ ਠੰਡਾ ਜਿਹਾ ਹੋਇਆ ਤੇ ਬਾਹਰ ਮੈਂ ਲੋਹ ਰੱਖਾਂ, ਦੋਵੇਂ ਭੈਣਾਂ ਰੋਟੀਆਂ ਲਾ ਲਈਏ।
ਕਿਹੜੀ ਭੈਣ?
ਹਾਏ ਤੂੰ ਭੈਣ, ਹੋਰ ਕੌਣ ਭੈਣ?
ਨਹੀਂ, ਮੈਂ ਨਹੀਂ ਕਿਸੇ ਦੀ ਬਣਦੀ, ਕੋਈ ਨਹੀਂ ਬਗਾਨਾ ਨਹੀਂ ਆਪਣਾ ਬਣਦਾ। ਜੇ ਬਗਾਨੇ ਆਪਣੇ ਬਣ ਜਾਣ ਤੇ ਲੋਕੀ ਆਪਣਿਆਂ ਨੂੰ ਰੋਣ।
ਵਾਹ ਨੀ ਤੇਰੇ, ਅੱਜ ਮੈਂ ਬਗਾਨੀ ਹੋ ਗਈ। ਜਿੱਦਣ ਮੰਮੀ ਮੇਰੀ ਤੇਰੇ ਨਾਲ ਬਰਾਬਰ ਤੇ ਮੇਰੇ ਨਾਲ ਤੇਰੇ ਸੂਟ ਲੈ ਲੈ ਆਉਂਦੀ, ਉਦਣ ਮੈਂ ਤੇਰੀ ਸੀ, ਅੱਜ ਮੈਂ ਬਗਾਨੀ ਹੋ ਗਈ। ਸ਼ਾਬਾਸ਼ ਏ ਤੇਰੇ।
ਆਪਣੇ ਹੁੰਦੇ ਤੇ ਏਦਾਂ ਹੀ ਕਰਦੇ, ਪਿੱਠ ਪਿੱਛੇ ਛੁਰੀਆਂ ਹੀ ਖੋਭਦੇ।
ਵਾਹ ਨੀ ਵਾਹ, ਕਿਹੜੀਆਂ ਤੇਰੇ ਪਿੱਠ ਪਿੱਛੇ ਛੁਰੀਆਂ ਮਾਰਦੀਆਂ, ਕਿਹੜੇ ਤੇਰੇ ਜ਼ਖਮ ਹੋ ਗਏ ਨੇ, ਇਹ ਵੀ ਤੇ ਦੱਸ ਮੈਨੂੰ।
ਸਾਡੇ ਹੱਥ ਵੱਢ ਗਏ ਤੇ ਆਪਣੀਆਂ ਜਾਇਦਾਦਾਂ ਬਣ ਚੱਲੀਆਂ ਤੁਹਾਡੀਆਂ।
ਕਿੱਥੋਂ ਵੱਢ ਲਏ ਤੇਰੇ ਹੱਥ, ਕਿੱਥੇ ਜਾਇਦਾਦ ਬਣਾ ਲਈ? ਅਕਲ ਕਰਿਆ ਕਰੋ ਕੁਛ, ਸ਼ਰਮ ਨੂੰ ਹੱਥ ਮਾਰੋ।
ਸਭ ਪਤਾ ਮੈਨੂੰ। ਸਾਨੂੰ ਨੀ ਲੋੜ ਸ਼ਰਮ ਕਰਨ ਦੀ, ਤੁਹਾਨੂੰ ਲੋੜ ਆ ਜੇ ਵੇਖਿਆ ਜਾਵੇ ਤੇ। ਕੀ ਕਹਿੰਦੇ ਹੁੰਦੇ, ਉਲਟਾ ਚੋਰ ਕੋਤਵਾਲ ਕੋ ਡਾਂਟੇ, ਉਹ ਗੱਲ ਤੁਹਾਡੀ ਆ।
ਸਾਡੀਆਂ ਗੱਲਾਂ ਇਹ ਕੋਈ ਨਹੀਂ ਹੈਗੀਆਂ। ਆਪਣਾ ਨਾ ਹਿਸਾਬ ਕਿਤਾਬ ਨਾਲ ਥੋੜਾ ਜਿਹਾ ਬੋਲ, ਦੱਸਤਾ ਨਾ ਜਾ ਕੇ ਮੰਮੀ ਨੂੰ ਤੇ ਲੱਗ ਜਾਣੀ ਕਲਾਸ ਤੇਰੀ ਚੰਗੀ ਤਰ੍ਹਾਂ ਹੀ।
ਤੇ ਦੱਸ ਦੋ। ਤੇ ਮੈਂ ਗਾੜੀ ਗੂੰਗੀ ਆ, ਮੇਰੀ ਜ਼ਬਾਨ ਹੈ ਨਹੀਂ ਆ?
ਜ਼ਬਾਨ ਤਾਂ ਸਾਨੂੰ ਪਤਾ ਹੀ ਆ ਵੀ ਤੇਰੀ ਚਾਰ ਗਿੱਠਾਂ ਲੱਗ ਗਈ। ਮੈਂ ਭੈਣ ਭੈਣ ਕਰਨ ਡਈ, ਤੂੰ ਮੇਰੇ ਸਿਰ ਦੇ ਵਾਲਾਂ ਨੂੰ ਆਉਂਦਾ ਹੀ ਆ।
ਮੈਂ ਤਾਂ ਪਹਿਲੇ ਕਹਿ ਤਾ, ਮੈਂ ਕਿਸੇ ਦੀ ਭੈਣ ਬਣਦੀ ਨਹੀਂ ਤੇ ਨਾ ਮੈਨੂੰ ਕੋਈ ਭੈਣ ਬਣਾਵੇ।
ਆਹੋ, ਤੈਨੂੰ ਕੀ ਭੈਣ ਬਣਨ ਦੀ ਲੋੜ ਆ, ਕੱਲੀ ਕਾਰੀ ਰਹਿ ਕੇ ਹੀ ਖੁਸ਼ ਆ।
ਮੈਂ
ਜਦੋਂ ਤੈਨੂੰ ਚੱਟਣ ਨੂੰ ਮਿਲਦਾ ਸੀ ਉਦੋਂ ਸਭ ਕੁਛ। ਹੁਣ ਮੇਰੀ ਮੰਮੀ ਆਈ, ਇੱਕ ਦੋ ਵਾਰੀ ਲਿਆਈ ਨੀ ਕੱਪੜੇ ਤੇ ਹੁਣ ਤੈਨੂੰ ਉਹ ਬੁਰੀ ਲੱਗਣ ਲੱਗ ਪਈ ਮੈਂ।
ਜਿਹੜੀਆਂ ਆਪਣੀਆਂ ਚੋਰੀਆਂ ਉਹਨਾਂ ਦਾ ਤਾਂ ਨਾਂ ਹੀ ਨਹੀਂ ਲੈਣਾ ਹਨਾ ਆਪਾਂ।
ਕਿਹੜੀ ਚੋਰੀ ਕਰਤੀ ਆਪਾਂ?
ਕੋਈ ਨਹੀਂ ਕੀਤੀ, ਤੁਸੀਂ ਤਾਂ ਕੋਈ ਕੀਤੀ ਨਹੀਂ। ਜਿਹੜੀਆਂ ਕੋਠੀਆਂ ਲਈਆਂ ਸਭ ਪਤਾ ਮੈਨੂੰ।
ਅੱਛਾ, ਕੋਠੀਆਂ ਲਈਆਂ, ਬੜੀ ਸੋਹਣੀ ਤੇਰੀ ਗੱਲ ਆ, ਨਵੀਂ ਗੱਲ ਬਣਾ ਮਾਰੀ ਜੇ।
ਹਾਂ, ਗੱਲ ਏਦਾਂ ਥੋੜੀ ਬਣ ਜਾਂਦੀ, ਗੱਲ ਹੋਵੇ ਤੇ ਬਣਦੀ।
ਮੈਂ ਵੀ ਆਖਾਂ ਘੁਸਰ ਘੁਸਰ ਕੀ ਕਰਦੀ ਆ ਸਾਬੀ ਦੇ ਕੰਨਾਂ 'ਚ, ਉਹਨੂੰ ਇਹੋ ਹੀ ਚੁੱਕਣਾ ਦੇਣ ਦਈ ਆ ਤੂੰ।
ਮੈਂ ਤੇ ਕਿਹਾ ਵੀ ਕੋਈ ਗੱਲ ਹੋਵੇ ਤੇ ਫੇਰ ਹੀ ਬਣਦੀ, ਆਪਣੇ ਆਪ ਤੇ ਕਦੀ ਕੋਈ ਗੱਲ ਬਣਨੋਂ ਰਹੀ ਨਾ।
ਨਾ ਤੇਰੇ ਵਰਗੀਆਂ ਦੋ ਚਾਰ ਹੋਣ ਨਾ ਤੇ ਫਿਰ ਸਰ ਗਿਆ। ਜੇ ਜੇ ਤੇਰੇ ਵਰਗੀਆਂ ਗੱਲਾਂ ਬਣਾਉਂਦੀਆਂ ਆਵੇ ਭੈਣਾ, ਤੇਰੇ ਗਾੜੀ ਜੋੜੇ ਹੱਥ, ਤੇਰੇ ਨਾਲ ਨੀ ਕੋਈ ਮੱਥਾ ਲਾ ਸਕਦਾ।
ਮੇਰੇ ਗਾੜੀ ਨਾ ਜੋੜੋ, ਆਪਣੀਆਂ ਕੰਮ ਦੱਸੋ ਜਿਹੜੇ ਕੀਤੇ ਆ, ਉਹ ਤੁਸੀਂ ਪਰਦੇ ਪਾ ਲਏ ਆ।
ਕਿੱਡੀ ਬਣੀ ਫਿਰਦੀ ਆਪਣੇ ਆਪ 'ਚ।
ਮੈਂ ਤਾਂ ਘੱਟ ਹੀ ਬਣੀ ਆ, ਪਰ ਆਪਣੇ ਵੀ ਤੁਹਾਡੇ ਪਰਦੇ ਕੋਈ ਨਹੀਂ, ਜ਼ਾਹਰ ਤੇ ਹੋ ਹੀ ਜਾਣਗੇ ਇੱਕ ਨਾ ਇੱਕ ਦਿਨ।
ਮੰਮੀ ਇਹ ਮੌਸਮ ਆਵਾ ਹੀ ਬੱਦਲ ਹੋਇਆ ਕਰਦੇ ਆ ਨਾ।
ਆਹੋ ਪੁੱਤ, ਇਹ ਆ ਵੀ ਵਧੀਆ ਪੈ ਗਿਆ ਝੋਨਾ ਲੱਗਾ ਵਾ ਤੇ ਚੰਗਾ ਹੁੰਦਾ ਵਾ।
ਆਹੋ, ਵੈਸੇ ਵਧੀਆ ਵਾ, ਇਹਦੇ ਨਾਲ ਝੋਨਾ ਤੁਰ ਪੂਗਾ ਇੱਕਦਮ।
ਆ
ਲੱਗਾ ਤਬਾੜ ਵੀ ਬਹੁਤ ਲੱਗਾ ਸੀ, ਅੱਤਾਂ ਦੀ ਗਰਮੀ ਹੋਈ ਪਈ ਕਿਤੇ।
ਪਤਾ ਕਿ ਜਾਂ ਮੋਟਰ ਦਾ ਪਾਣੀ ਪਾਉਣਾ ਕਿ ਜਾਂ ਸਿਰ ਤੋਂ ਪਾਣੀ ਪੈਣਾ, ਫਸਲ ਵਧੀਆ ਹੋ ਜਾਂਦੀ ਆ।
ਆਹੋ, ਇਹ ਤਾਂ ਹੈ, ਇਹ ਗੱਲ ਸਹੀ ਹੈ।
ਇੱਕ ਗੱਲ ਮਨੀ, ਮੈਂ ਤੇਰੇ ਨਾਲ ਅੱਗੇ ਵੀ ਹੋਰ ਵੀ ਕਰਨੀ ਸੀ, ਬਸ ਟਾਈਮ ਹੀ ਨਹੀਂ ਸੀ ਲੱਗਦਾ ਤੇਰਾ।
ਦੱਸੋ।
ਮੈਂ ਕਿਹਾ ਘਰ ਦਾ ਹੀ ਕੁਛ ਨਾ ਕੁਛ ਬਣਾਈਏ ਵੀ ਘਰ ਸਾਡੇ ਦਾ ਕੀ ਹਾਲ ਵਾ, ਜਿੱਥੇ ਬਣਾਇਆ ਵਾ, ਜਿੰਨਾ ਕੁ ਬਣਾਇਆ ਉੱਥੇ ਹੀ ਰੁਕਿਆ ਵਾ।
ਉਹ ਤੈਨੂੰ ਪਤਾ ਹਾਲੀ ਹਿਸਾਬ ਕਿਤਾਬ ਬੜਾ ਵਿਗੜਿਆ ਪਿਆ ਵਾ, ਫਸਲ ਤੋਂ ਕੋਈ ਬਚਦਾ ਨਹੀਂ ਆ ਤੇ ਮੇਰੀ ਤਨਖਾਹ ਜਿਹੜੀ ਆਉਂਦੀ ਆ ਉਹ ਘਰ ਦਾ ਖਰਚਾ ਪਾਣੀ ਚੱਲ ਜਾਂਦਾ ਵਾ ਤੇ ਕੁਛ ਫਸਲ 'ਤੇ ਲੱਗ ਜਾਂਦੇ ਆ ਪੈਸੇ, ਬਚਦਾ ਕਿੱਥੇ ਕੁਛ ਵੀ ਹੈਗਾ।
ਪਰ ਪੁੱਤ ਥੋੜਾ ਬਹੁਤਾ ਬਚਾਇਆ ਕਰੋ ਨਾ, ਤੂੰ ਆਪ ਸਿਆਣਾ ਵਾ, ਦੋ ਭਰਾ ਜੇ ਤੇ ਇਹ ਘਰ ਨੂੰ ਹੀ ਥੋੜਾ ਬਹੁਤਾ ਸਵਾਰ ਲਓ।
ਚੱਲ ਵੇਖਦੇ ਹਾਂ, ਕੋਈ ਗੱਲ ਨਹੀਂ ਆ, ਕਰ ਲਾਂਗੇ। ਹਾਲੇ ਤੇ ਆਪਣਾ ਕੁਛ ਥੋੜ੍ਹਾ ਬਹੁਤਾ ਬਣੇ, ਜੈਸੇ ਏਕਮ ਦੀ ਤੁਹਾਨੂੰ ਪਤਾ ਫੀਸ ਜਾਂਦੀ ਆ, ਫਿਰ ਉਹ ਸਾਰੇ ਕੰਮ ਕਰਨ ਦੇ ਆ, ਬੜਾ ਲੰਮਾ ਪੈ ਜਾਂਦਾ ਵਾ ਕੰਮ ਇਹ।
ਲੰਮਾ ਤੇ ਪੈ ਜਾਂਦਾ ਪੁੱਤ, ਅੱਜ ਬੱਚਾ ਨਿਆਣੇ ਆ, ਕੱਲ ਨੂੰ ਵੱਡੇ ਹੋਣੇ ਆ ਤੇ ਖਰਚੇ ਵਧਣੇ ਆ।
ਖਰਚੇ ਤਾਂ ਵਧਣੇ ਆ, ਹੁਣ ਕੀ ਕਰੀਏ ਮੰਮੀ ਫਿਰ ਹੁਣ ਬਣਦਾ ਤਾਂ ਕੋਈ ਹੈ ਨਹੀਂ, ਸਕੂਲਾਂ ਦੀਆਂ ਫੀਸਾਂ ਇੰਨੀਆਂ ਜ਼ਿਆਦਾ ਵਾ, ਬਹੁਤ ਜ਼ਿਆਦਾ ਆਹ ਮਸਾਂ ਆਪਣਾ ਖਰਚਾ ਪਾਣੀ ਚੱਲਣ ਦਿਆ ਜੀ।
ਅਜੇ ਤੇ ਪੁੱਤ ਫੀਸਾਂ ਹੀ ਜਾਣ ਡੀਆਂ ਵਾ, ਕੱਲ ਨੂੰ ਉਹਨਾਂ ਨੂੰ ਕੋਈ ਕੋਰਸ, ਕੋਈ ਡਿਗਰੀ, ਕੁਛ ਨਾ ਕੁਛ ਕਰਾਉਣਾ ਤੇ ਕਿੰਨਾ ਖਰਚਾ ਵਧਣਾ ਉਹ।
ਖਰਚਾ ਤਾਂ ਵੀ ਵਧਣਾ ਵਾ, ਪਰ ਇੰਨੇ ਨਾਲ ਬਣਦਾ ਵੀ ਕਿੱਥੇ ਕੁਛ ਵੀ ਹੈਗਾ ਵਾ, ਕੀ ਕੀਤਾ ਜਾਵੇ। ਮੈਂ ਤਾਂ ਕਹਿੰਦਾ ਵੀ ਸਾਬੀ ਨੂੰ ਸਿਰਫ ਪੈਲੀਆਂ ਦੇ ਵਿੱਚ ਹੀ ਆ, ਉਹਨੇ ਸਿਰਫ ਪੈਲੀਆਂ ਦਾ ਕਰਨਾ ਤੇ ਘਰੋਂ ਮੇਰੇ ਕੋਲ ਖਰਚਾ ਲੈ ਜਾਣਾ, ਉਹਨੇ ਮੇਰੇ ਕੋਲ ਸਾਰਾ ਖਰਚਾ ਕਰਨਾ ਸਾਰਾ ਕੁਛ।
ਉਹ ਤੇ ਹੈਗਾ ਵਾ, ਮੈਂ ਬਾਰ-ਬਾਰ ਇਹੋ ਗੱਲ ਕਹਿੰਦੀ ਚੰਗੀ ਵੀ ਨਹੀਂ ਲੱਗਦੀ ਵੀ ਤੁਹਾਨੂੰ ਆਪਣੇ ਆਪ ਹੀ ਸੋਚ ਚਾਹੀਦੀ ਥੋੜੀ ਬਹੁਤੀ ਦੋਵਾਂ ਭਰਾਵਾਂ ਨੇ ਵੀ ਥੋੜਾ ਬਹੁਤਾ ਜੋੜੀਏ ਆਪਾਂ, ਕੁਛ ਨਾ ਕੁਛ ਬਣਾਈਏ, ਚਾਹੇ ਕੁਛ ਨਾ ਕੁਛ ਕਰੀਏ। ਕੱਲ ਨੂੰ ਇਹ ਆ ਇਹਨਾਂ ਆਖਣਾ ਸਾਡੇ ਬਣਾਇਆ ਕੀ ਆ।
ਆਹੋ, ਉਹ ਤੇ ਹੈਗਾ ਹੀ ਆ। ਆਹੋ, ਕਰਨਾ ਵੀ ਕੀ ਆ, ਮਾੜਾ ਮੋਟਾ ਹੀ ਆ ਇਹਨੂੰ, ਹੋਰ ਕਰਨਾ ਵੀ ਕੀ, ਥੋੜ੍ਹਾ ਬਹੁਤਾ ਹੀ ਕਰਨਾ ਵਾ ਇਹਨੂੰ ਐਡਵਰਟ। ਆਹ ਗੱਲ ਬੰਨੇ ਲੈਂਟਰ ਲੂੰਟਰ ਜਿਹਾ ਪੈ ਜੇ ਬਸ ਪਾ ਲਾਂਗੇ, ਕੋਈ ਗੱਲ ਨਹੀਂ, ਹਾਲੀ ਵੇਖਦੇ ਆ ਯਾਰ, ਕਿਸੇ ਦਿਨ ਗਾਂਹ ਵੇਖਾਂਗੇ ਅਗਰ ਬਣੀ ਗੱਲਬਾਤ ਕੋਈ ਨਾ ਕੋਈ ਵਧੀਆ। ਹਾਲੀ ਤੇ ਗੁੰਜਾਇਸ਼ ਹੈ ਨਹੀਂ ਕਿ ਕੋਈ ਵੀ, ਗਾਂਹ ਵੇਖਾਂਗੇ ਲੈ ਕੇ।
ਚੱਲ ਗੁੰਜਾਇਸ਼ ਕੱਢ ਕੇ ਨਾ ਥੋੜਾ ਬਹੁਤਾ ਪੈਸਾ ਬਚਾਇਆ ਕਰੋ।
ਹਾਂ,
ਖਰਚਾ ਤੇ ਪੁੱਤ ਜਿੰਨਾ ਮਰਜ਼ੀ ਕਰ ਲਈਏ, ਖਰਚਾ ਇਹ ਆ ਲੱਖ ਰੁਪਈਆ ਵੀ ਹੋਵੇ ਤੇ ਖਰਚਾ ਕਰਨ ਨੂੰ ਥੋੜਾ ਹੁੰਦਾ ਵਾ ਜਦੋਂ ਖਰਚਾ ਕਰਨ ਡਈਏ, ਤੇ ਜੇ ਇਹੋ ਹੀ ਹੱਥ ਘੁੱਟ ਕੇ ਚੱਲੀਏ ਨਾ ਤੇ ਫਿਰ ਸਾਰਾ ਕੁਝ ਬਣ ਜਾਂਦਾ ਵਾ।
ਆਹੋ, ਉਹ ਤੇ ਹੈਗਾ ਹੀ ਆ, ਕੋਈ ਨਹੀਂ ਵੇਖਦੇ ਆ, ਹਾਲੀ ਕਰਦੇ ਆ ਖਰਚਾ ਪਾਣੀ ਕੋਈ ਨਾ ਕੋਈ ਵੇਖਦੇ ਆ।
ਬਾਕੀ ਗੱਲ ਦੋਵੇਂ ਭਰਾ ਸਲਾਹ ਨਾਲ ਚੱਲਿਆ ਕਰੋ, ਇੱਕ ਦੂਜੇ ਨੂੰ ਸਲਾਹ ਕੀਤੀ ਹੋਵੇ ਨਾ ਤੇ ਸਲਾਹ ਜਿਹੜੀ ਆ ਵਧੀਆ ਹੁੰਦੀ ਆ, ਬਾਹਰ ਕੋਈ ਗੱਲ ਕਰਦਾ ਨਹੀਂ ਆ, ਦੋਵਾਂ ਭਰਾਵਾਂ ਦੀ ਸਲਾਹ ਹੋਵੇ ਤੇ।
ਮੈਂ ਤਾਂ ਮੰਮੀ ਸਲਾਹ ਨਾਲ ਹੀ ਚੱਲਦਾ ਵਾਂ, ਅਗਲਾ ਹੀ ਮੂੰਹ ਵੱਟੀ ਫਿਰਦਾ ਰਹਿੰਦਾ 24 ਘੰਟੇ, ਜਦੋਂ ਕੋਈ ਗੱਲਬਾਤ ਕਹਿ ਦੋ ਉਹਨੂੰ ਗੱਲ ਬੰਦਾ ਵੱਢ ਖਾਣੇ ਵਾਂਗੂ ਪੈਂਦਾ ਵਾ। ਆ ਕੀ ਉਧਰ ਮੈਂ ਮਾੜਾ ਬੰਦੇ ਲਾ ਕੇ ਚਲੇ ਗਿਆ ਦੋ, ਤੇ ਤੂੰ ਬੰਦੇ ਲਾਏ ਹੈ, ਤੂੰ ਵੇਖ ਆਣ ਕੇ, ਮੈਂ ਨਹੀਂ ਵੇਖਾ ਤੂੰ ਬੰਦੇ ਲਾ ਕੇ।
ਉਹੀ ਤੇ ਮੇਰੇ ਨਾਲ ਵੀ ਬਹਿਸ ਬਸਾਈਆ ਇਹੋ ਗੱਲੋਂ ਕੀਤਾ ਨਾ, ਮੈਂ ਕਿਹਾ ਜਾ ਸਾਬੀ ਵੇਖਿਆ ਮੋਟਰ ਤੇ ਵੀ ਬੰਦੇ ਕੰਮ ਕਰਨ ਡੇ ਕਿ ਨਹੀਂ ਕਰਨ ਡੇ, ਗਾੜੀਆਂ ਪੈਂਦਾ ਲੈਂਦਾ ਇੰਨੀ ਗੱਲਾਂ ਦਾ ਤੂੰ ਚੱਲ ਜਾ। ਤੇ ਮੈਂ ਕਿਹਾ ਵੀ ਮੇਰੇ ਪੁੱਤ ਦੋ ਹੈਗੇ ਤੇ ਮੈਨੂੰ ਕੀ ਲੋੜ ਬੰਬੀ ਤੇ ਜਾਣ ਦੀ।
ਆਹ ਗੱਲ ਤਾਂ ਮੰਮੀ ਸਹੀ ਹੈ, ਬਾਕੀ ਗੱਲ ਸਾਂਝੇ ਪਨ ਦੇ ਵਿੱਚ ਹੀ ਕੁਛ ਨਾ ਕੁਛ ਬਣਦਾ ਵਾ। ਆ ਜਿਹੜੇ ਆ ਨਾ ਗਾਲੇ ਬੰਨੇ ਲੈਂਟਰ ਲੂੰਟਰ ਪਏ ਤੇ ਚੱਲ ਚੰਗਾ ਹੀ ਆ, ਵੈਸੇ ਵਧੀਆ ਹੀ ਗਈ ਵਾ।
ਉਹੋ ਹੀ ਨਾ ਪੁੱਤ, ਸਾਂਝੇ ਘਰ 'ਚ ਹੀ ਬਣ ਜਾਂਦਾ, ਜੇ ਕਿਤੇ ਅਲੱਗ-ਅਲੱਗ ਹੋ ਗਏ ਤੇ ਕੱਖ ਨਹੀਂ ਕਰਦਾ ਬਣਨਾ।
ਆਹੋ, ਇਹ ਤਾਂ ਗੱਲ ਸਹੀ ਆ ਗੱਲ ਤੇਰੀ।
ਲਾ ਲਓ ਲੂਤੀਆਂ ਹੋਰ, ਦੇ ਲਓ ਪੰਪ, ਕਰ ਲਓ ਹੱਥ 'ਚ ਮਾਤਾ ਨੂੰ ਹੋਰ।
ਕਿਉਂ, ਮੈਂ ਕਿਹੜਾ ਪੰਪ ਦੇਣ ਦਿਆ, ਮੈਂ ਕਿਹੜਾ ਕਰਨੇ ਹੱਥ ਦੱਸ ਨੂੰ ਪਹਿਲਾਂ ਹੈ?
ਹੋਰ ਕੀ ਆ, ਚਲਾਕੀਆਂ ਬਹੁਤੀਆਂ ਆਉਂਦੀਆਂ ਤੁਹਾਨੂੰ।
ਮੈਂ ਕਿਹੜੀ ਚਲਾਕੀ ਕਰਨੇ ਵਾ?
ਸਾਬੀ ਬੋਲਣ ਕਿੱਦਾਂ ਡਿਆ, ਤੇਰਾ ਵੱਡਾ ਭਰਾ ਵਾ।
ਬਾਹਰੋਂ ਤੂੰ ਆਇਆ ਤੇ ਆਇਆ ਆਣ ਕੇ ਤੂੰ ਸਿੱਧਾ ਹੀ ਬੋਲਣ ਦਿਆ ਪਿਆ ਵਾ, ਕੋਈ ਬੰਦਾ ਵੇਖ ਲਿਆ ਕਰ ਗੱਲ ਬੰਨੇ ਕੋਲ।
ਮੈਨੂੰ 15 ਮਿੰਟ ਹੋ ਗਿਆ ਉੱਥੇ ਖਲੋ ਕੇ ਸੁਣਦੇ ਨੂੰ।
ਹਾਂ,
ਤੇ ਸੁਣੀ ਜਾ, ਅਸੀਂ ਕਿਹੜੀ ਕੋਈ ਚੁਗਲੀ ਕਰਨ ਡੇ ਆ।
ਮੈਂ ਕੋਈ ਮਾੜੀ ਗੱਲ ਕਰਨੇ ਆ ਵਾ?
ਹੋਰ ਕੀ ਆ, ਇਹ ਚੰਗੀਆਂ ਗੱਲਾਂ?
ਕੀ ਗੱਲ ਕਰਨੇ ਆ ਮਾੜੀ? ਮੈਂ ਘਰ ਦੇ ਵਿੱਚ ਚੰਗੀਆਂ ਗੱਲਾਂ ਕਰਨੇ, ਚੰਗੀਆਂ ਗੱਲਾਂ ਕਰਨੇ, ਹੋਰ ਕਿਹੜੀਆਂ ਮਾੜੀਆਂ ਗੱਲਾਂ ਕਰਨਾ ਮੈਂ ਦੱਸ ਮੈਨੂੰ ਪਹਿਲਾਂ।
ਮਨੀ ਜੇ ਚੰਗੀਆਂ ਗੱਲਾਂ ਇਹ ਕਰ ਲੈ, ਤੂੰ ਕਰ ਲੈ ਚੰਗੀਆਂ ਗੱਲਾਂ, ਇਹ ਨਹੀਂ ਚੰਗੀਆਂ ਕਰਦਾ, ਤੂੰ ਤੇ ਚੰਗੀਆਂ ਕਰ ਲਾ। ਬਸ ਤੇਰਾ ਲੜਨ ਵੱਲ ਹੀ ਧਿਆਨ ਰਹਿੰਦਾ 24 ਘੰਟੇ।
ਦੇਖਿਆ ਹੀ ਆ ਹੁੰਦੀਆਂ ਪੱਟੀਆਂ ਪੜਾਉਣੀਆਂ,
ਕਮਾਲ ਦੀ ਗੱਲ ਆ, ਤੇਰੀ ਮਾਂ ਆ ਗੱਲ ਬੰਨੇ, ਸੋਚ ਪਹਿਲਾਂ ਮੈਂ ਕਿੱਦਾਂ ਬੋਲਣ ਦਿਆ ਤੂੰ ਉਹਨੂੰ।
ਲਾ ਲਾ ਕੇ ਲੂਤੀਆਂ, ਲਾ ਲਾ ਕੇ ਲੂਤੀਆਂ, ਜਾੜਤਾ ਘਰ ਸਾਡਾ।
ਮੈਂ ਕੀ ਜਾੜਿਆ ਦੱਸ ਮੈਨੂੰ ਪਹਿਲਾਂ, ਕੋਈ ਗੱਲ ਹੈਗੀ ਦੱਸ ਮੈਨੂੰ ਨਾ ਪਹਿਲਾਂ, ਤੇਰੇ ਮਨ 'ਚ ਕੋਈ ਗੱਲ ਹੈਗੀ, ਕੋਈ ਮਣਖ ਹੈਗੀ ਤੇ ਮੈਨੂੰ ਦੱਸ ਦੇ।
ਹੋਰ ਕੀ ਆ, ਹੋਰ ਕੀ ਮੈਂ ਗੱਲ ਕਰਾਂ?
ਹਾਂ, ਕਿ ਸਿੱਧਾ ਲੜਨੀ ਆਉਣਾ ਬਸ ਖਾਲੀ।
ਸਾਬੀ ਆ
ਤੇ ਲੜ ਕੇ ਵੇਖ ਲਾ ਤੂੰ,
ਲੈ ਕਮਾਲ ਦੀ ਗੱਲ ਮੰਮੀ ਦੱਸ ਮੈਨੂੰ, ਇਹਨੇ ਮਾਰ ਕੇ ਆਈ
ਵੇ ਸਾਬੀ, ਗੱਲ ਸੁਣਦਾ ਗਿਣਦਾ ਨਹੀਂ, ਬਸ ਲੜਨ ਵੱਲ ਹੀ ਧਿਆਨ ਤੇਰਾ। ਕੋਈ ਸੁਣ ਗਿਣ ਲੈ ਕਿ ਹੋਇਆ ਕੀ ਤੈਨੂੰ?
ਅੱਖਾਂ ਤੇ ਪੱਟੀ ਬੰਨੀ ਤੁਸੀਂ।
ਇਹ ਗੱਲ ਦੋਵਾਂ ਦਾ ਹੀ ਡਾਇਲੋਗ ਇਹੋ ਆ, ਪੱਟੀ ਬੱਧੀ ਪੱਟੀ ਬੱਧੀ।
ਆਹੋ
ਦੱਸ ਮੇਰੀਆਂ ਅੱਖਾਂ ਪੱਟੀ ਬੱਝੀ ਆ?
ਲੱਗ ਜੂ ਪਤਾ, ਲੱਗ ਜੂ ਪਤਾ ਮਾਤਾ, ਤੂੰ ਸਬਰ ਰੱਖ।
ਲੱਗ ਜੂਗਾ ਤੇ ਲੱਗ ਜੇ, ਠੀਕ ਆ। ਜਿਹੜੇ ਇਲਜ਼ਾਮ ਲਾਉਂਦੇ ਨੇ ਉਹਨਾਂ ਤੇ, ਉਹ ਕੰਮ ਹੈ ਨਹੀਂ ਆ। ਇਹ ਨਹੀਂ ਤੇਰੇ ਵਾਂਗੂ ਪੁੱਛਣਾ ਨਹੀਂ ਗਿੱਛਣਾ ਨਹੀਂ ਤੁਰ ਪੈਣਾ ਤੇ ਜਵਾਬ ਦੇਣਾ, ਉਹ ਉਹਦੇ ਵਿੱਚ ਹੈ ਨਹੀਂ ਆ, ਤੇ ਤਦ ਕਰਕੇ ਉਹ ਤੈਨੂੰ ਮਾੜਾ ਲੱਗਦਾ ਵਾ।
ਕੋਈ ਨੀ ਨਹੀਂ ਹੈਗਾ ਤਾਂ ਹੀ ਜਾੜੇ ਪਾਉਣ ਡਿਆ ਵਾ।
ਫੇਰ ਵੇ ਹੈ ਤੈਨੂੰ ਮੈਂ ਕੀ ਕਹਿੰਦਾ, ਕਿਹੜੀ ਗੱਲੋਂ ਜਾੜੇ ਪਾਉਂਦੇ ਆ ਵਾ?
ਹੋਰ ਕੀ ਕਰਨ ਡਿਆ ਵਾ?
ਕੀ ਮੈਂ ਕਰਨੇ ਆ, ਕਿਹੜੀ ਗੱਲੋਂ ਜਾੜੇ ਪਾਉਂਦਾ ਦੱਸ ਮੈਨੂੰ ਪਹਿਲਾਂ।
ਮੰਨੀ ਇਹਨੂੰ ਕਿਸੇ ਮੁੰਡੇ ਦਾ ਫੋਨ ਆਇਆ, ਕਹਿੰਦਾ ਸੀ ਉਹਨਾਂ ਕੋਠੀ ਲੈ ਲਈ ਆ। ਇਸ ਗੱਲ ਦਾ ਸਾੜਾ ਹੀ ਇਹਨੂੰ
ਤੇ ਹੋਰ ਕੀ ਨਹੀਂ ਲਈ ਪੁੱਛ ਲਾ।
ਲੋਕਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਲੋਕੀ ਲੂਤੀ ਫੂਕ ਵਾ।
ਲੋਕਾਂ ਦੇ ਮਗਰ ਨਹੀਂ ਲੱਗਣ ਡਿਆ ਮੈਂ, ਸਭ ਪਤਾ ਮੈਨੂੰ।
ਹਾਂ ਹਾਂ, ਲੋਕੀ ਲੂਤੀ ਫੂਕ ਆ, ਕੋਈ ਨਾ ਕੋਈ ਕਿਸੇ ਨੇ ਲਾਤੀ ਹੋਣੀ ਤੈਨੂੰ, ਤਾਂ ਕਰਕੇ ਤੈਨੂੰ ਲੱਗਦੀ ਆ।
ਪਤਾ।
ਜੇ ਤੈਨੂੰ ਲਈ ਹੋਣਾ ਤੈਨੂੰ ਮੈਂ ਹਿੱਕ ਦੇ ਜ਼ੋਰ ਤੇ ਲੈ ਕੇ ਵਿਖਾਊ ਤੈਨੂੰ ਸਾਹਮਣੇ।
ਮੇਰੀ ਗੱਲ ਸੁਣ
ਅੱਜ ਮੈਂ ਲਈ ਨਹੀਂ ਹੈਗੀ।
ਤੂੰ ਲੈਣੀ ਹੈ ਕਦੇ ਜ਼ੋਰ ਨਾਲ ਇੱਥੇ, ਤੂੰ ਇਹ ਕਦੇ ਜ਼ੋਰ ਨਾਲ ਨਹੀਂ ਚਲਾਕੀਆਂ ਕਰ ਕਰਕੇ ਲੈਣ ਡਿਆ ਵਾ,
ਹਾਂ, ਹਾਲੇ ਮੈਂ ਲਈ ਨਹੀਂ ਆ, ਮੈਂ ਲਈ ਨਹੀਂ ਕੋਠੀ ਹਾਲੀ, ਤੈਨੂੰ ਦੱਸਾਂ ਮੈਂ। ਜੇ ਤੈਨੂੰ ਲੱਗੂਗਾ ਤਾਂ ਤੈਨੂੰ ਪਤਾ ਲੱਗ ਜੂਗਾ।
ਪਤਾ ਮੈਨੂੰ।
ਤੂੰ ਦੱਸ ਮੈਨੂੰ, ਲਿਆ ਪ੍ਰੂਫ ਦੇ ਕੋਈ, ਲਿਆ ਦਿਖਾ ਮੈਨੂੰ ਕੀ ਪ੍ਰੂਫ ਤੇਰੇ ਕੋਲ ਹੈਗਾ
ਮਨੀ, ਇਹ ਨਾ ਲੋਕਾਂ ਦੇ ਮਗਰ ਲੱਗਾ ਤੇ ਲੋਕਾਂ ਦੇ ਮਗਰ ਲੱਗ ਕੇ ਨਾ ਆਪਣਾ ਘਰ ਹੀ ਉਜਾੜੇਗਾ, ਕੁਛ ਪੱਲੇ ਨਹੀਂ ਪੈਣਾ ਤੇਰੇ।
ਉਹ ਐਵੇਂ ਨਹੀਂ ਇਹ ਬੈਂਕਾਂ 'ਚ ਫੇਰੇ ਮਾਰਦਾ, ਐਵੇਂ ਨਹੀਂ ਬੈਂਕਾਂ 'ਚ ਫੇਰੇ ਮਾਰਦਾ।
ਹੈ।
ਆਹੋ
ਮੇਰੀ ਗੱਲ ਸੁਣ, ਇਹ ਗੱਲ ਤੇਰੀ ਜਨਾਨੀ ਵੀ ਆਂਦੀ ਬੈਂਕ 'ਚ ਫਿਰ ਮਾਰਦਾ, ਜਦੋਂ ਉਹ ਕੁੜੀ ਸਾਡੀ ਸਹੁੰ ਖਾਣ ਤੱਕ ਤਿਆਰ ਵਾ, ਜੇ ਉਹਨੇ ਕੋਠੀ ਲਈ ਹੋਵੇ ਨਾ ਲਾਈ ਹੋਵੇ ਤੇ ਉਹ ਸਹੁੰ ਕਿਉਂ ਖਾਵੇ?
ਦੱਸ ਭਲਾ ਮੈਂ ਬੈਠ ਕੇ ਜਾਣਾ ਨਹੀਂ ਕਿ ਮਾੜੀ ਝਲੀ ਗੱਲ ਆ।
ਝੂਠੀ ਸਹੁੰ ਖਾਂਦਾ ਕੋਈ?
ਨਾ ਨਾ ਲਾਈ ਉਹ ਆਪਣੀ ਸਾਲੀ
ਤਾਂ
ਲੈ ਹੈ
ਹੈਗੀ,
ਹੁਣ ਆਹ ਇਲਜ਼ਾਮ ਲਾ ਲਾ ਹਨਾ,
ਆਹ ਕਮਾਲ ਦੀ ਗੱਲ, ਨਵੀਂ ਗੱਲ ਕੱਢ ਮਾਰੀ
ਸਾਲੀ ਹੈਗੀ ਇਹਦੀ ਸੱਸ ਆ, ਉਹਨਾਂ ਦੇ ਨਾਲ ਲਾਤੀ ਹੋਊਗੀ।
ਤੂੰ ਨੀ ਆਪਣੀ ਸਾਲੀ ਦੇ ਨਾਂ ਲਾ ਕੇ ਲਿਆ ਕੇ ਲਾਤੀ। ਇੰਨੀ ਕਰਤੂਤ ਦਾ ਮਾਲਕ ਆ, ਕੋਈ ਆਪਣੇ ਪੈਸੇ ਖਰਚ ਕੇ ਕਿਸੇ ਦੇ ਨਾਂ ਚੀਜ਼ ਲਾਉਂਦਾ? ਪਹਿਲਾਂ ਇਹ ਦੱਸ।
ਜਾ ਮਾਤਾ ਕੰਮ ਕਰ ਆਪਣਾ ਤੂੰ ਜਾ।
ਬਸ ਆ ਕੰਮ ਕਰ, ਮਾਤਾ ਵਿਹਲੀ ਤਾਂ ਨਹੀਂ ਹੁੰਦੀ, ਕੰਮ ਹੀ ਕਰਦੀ ਆ।
ਹੈ। ਕਮਾਲ ਦੀ ਗੱਲ ਤੇਰੀ ਫੇਰ ਤੋਂ ਮਾਤਾ ਨੂੰ ਕਿੱਦਾਂ ਬੋਲਦਾ ਤੂੰ? ਮਾਤਾ ਨੂੰ ਬੋਲਣਾ ਦਾ ਤਰੀਕਾ ਹੈਗਾ ਤੇਰਾ ਕੋਈ?
ਆ ਬੋਲਣਾ ਹੀ ਏਦਾਂ ਹੀ ਬੋਲਣਾ ਹੀ।
ਹੈ ਕਮਾਲ ਦੀ ਗੱਲ ਤੇਰੀ, ਦੱਸ ਮੈਨੂੰ ਪਹਿਲਾਂ ਕਿੱਦਾਂ ਬੋਲੇਗਾ ਤੂੰ ਦੱਸ ਮੈਨੂੰ ਪਹਿਲਾਂ।
ਇਹਨੂੰ ਬੋਲਣਾ ਆਉਂਦਾ ਹੀ ਨਹੀਂ ਆ, ਉਹਨੂੰ ਪਤਾ ਹੀ ਨਹੀਂ ਮੇਰੀ ਮਾਂ।
ਤੈਨੂੰ ਕੋਈ ਵੱਡੇ ਛੋਟੇ ਦੀ ਸ਼ਰਮ ਹੀ ਨਹੀਂ ਕਿਤੇ ਮਾਸਾ ਵੀ ਕੋਈ ਕਿਸੇ ਦਾ ਦੀ ਗੱਲ ਦੀ।
ਨਾ ਧੱਕਾ ਕਿਹਨੂੰ ਮਾਰਿਆ ਵਾ?
ਕਿਉਂ ਧੱਕੇ ਮਾਰ ਲੂੰਗਾ ਤੇਰਾ? ਲੈ ਫੇਰ ਧੱਕਾ ਮਾਰ ਦੇਣਾ।
ਮੰਨੀ ਕੀ ਕਰਦੇ ਜੇ, ਜੇ ਉਹਦਾ ਦਿਮਾਗ ਖਰਾਬ ਹੋਇਆ ਵਾ।
ਆਹ ਵੇਖ ਲੈ ਮੰਮੀ ਇਹਦੇ ਨਾ
ਸਾਬੀ ਤੂੰ ਅਕਲ ਕਰ
ਤੂੰ
ਮੇਰੀ ਗੱਲ
ਲੋ ਚੋਂ।
ਮੰਮੀ ਨਾਲ ਮੇਰਾ ਠੋਕਾ ਹੋ ਠੋਕੋ ਤੂੰ
ਸੁਣ ਲਾ, ਮੇਰੀ ਗੱਲ
ਸਾਬੀ ਕੀ ਕਰਦੇ ਮਨੀ?
ਹੈ ਦੱਸ, ਕਮਾਲ ਦਾ ਬੰਦਾ ਤੂੰ, ਦੱਸ।
ਸੁਣ ਲਾ ਤੂੰ।
ਹੱਦ ਹੋ ਗਈ ਤੁਹਾਡੇ ਵਾਲੀ,
ਹਾਏ, ਕੀ ਹੋ ਗਿਆ ਵਾ?
ਗਲ ਪੈਂਦਾ ਮੇਰੇ।
ਹੋ ਗਿਆ ਵਾ।
ਸੱਚਾ ਪੈਣ ਡਿਆ ਵਾ, ਬੇਈਮਾਨੀਆਂ ਇੱਦਾਂ ਹੀ ਨਿਕਲਦੀਆਂ ਵਾ।
ਆਹੋ,
ਤੂੰ ਵੀ ਬੋਲਣ ਦਾ ਵੀ ਆਣ ਕੇ ਤੈਨੂੰ ਵੱਡੇ ਛੋਟੇ ਦਾ ਕੋਈ ਹੈ ਨਹੀਂ ਤੁਹਾਨੂੰ ਅਕਲ ਨਹੀਂ ਹੈਗੀ
ਪਤਾ ਨੀ ਗੁਰਮੀਤ ਕਿੱਥੇ ਨਿਕਲ ਜਾਂਦੀ ਆ।
ਹਾਂ, ਅੱਜ
ਤੁਹਾਨੂੰ ਕੋਈ ਵੀ।
ਤੈਨੂੰ ਤੇ ਬੜੀ ਆ,
ਤੈਨੂੰ ਬੋਲਣ ਦੀ ਅਕਲ ਹੈਗੀ ਆ ਮਾਸਾ ਵੀ?
ਹਾਂ, ਧੌਣ
ਤੁਹਾਨੂੰ ਦੋਵਾਂ ਨੂੰ ਨਹੀਂ ਹੈਗੀ।
ਤੈਨੂੰ ਤੇ ਬੜੀ ਆ।
ਵਾਲਾ ਮੇਰਾ, ਤੂੰ ਮੇਰੇ ਗਲ ਪੈਂਦੇ, ਤੈਨੂੰ ਅਕਲ ਨਹੀਂ ਹੈਗੀ ਤੈਨੂੰ ਮਾਸਾ ਵੀ ਤੇਰਾ।
ਮਨੀ ਅਕਲ ਕਰ ਪੁੱਤ, ਤੂੰ ਵੱਡਾ ਵਾ, ਤੂੰ ਥੋੜਾ ਬਹੁਤਾ
ਧੌਲ ਦੜਿਆ
ਮੰਮੀ ਇਹਨੂੰ ਸਮਝਾ, ਹਾਂ, ਇਹਨੂੰ ਸਮਝਾ ਪਹਿਲਾਂ।
ਸਮਝ ਜਾ।
ਬੇਈਮਾਨੀਆਂ ਕਾਂਡਿਆ ਜਿਹੜਾ ਤੂੰ।
ਨਹੀਂ ਸਮਝਦੇ ਉਹ, ਤੂੰ ਸਿਆਣਾ ਬਣ ਜਾ, ਜੇ ਉਹ ਨਹੀਂ ਸਮਝਦੇ, ਮੇਰੇ ਆਖੇ ਨਹੀਂ ਲੱਗਦੇ ਤੇ।
ਆਹੋ, ਸਾਰੀਆਂ ਚਲਾਕੀਆਂ ਤੁਸੀਂ ਕਰੋ, ਮੁੜ ਕੇ ਗੋ ਮਾਪਾ ਹੋ ਕੇ ਸਾਡੇ ਸਦਾਈ ਆ।
ਹੁਣ ਤੇਰੀ ਵਾਰੀ ਆ ਗਈ ਆ, ਹੁਣ ਤੇਰੀ ਵਾਰੀ ਆ ਗਈ ਆ ਨਾ।
ਹਾਂ
ਇਹਨੂੰ ਸਮਝਾ ਮੰਮੀ ਇਹਨੂੰ।
ਇਹਨੂੰ ਵੀ ਸਮਝਾਉਣ ਡਈ, ਦੋਵਾਂ ਨੂੰ ਆਖਣ ਡਈ ਆ।
ਆਹੋ, ਮਿਲੀ ਭੁਗਤ ਨਾਲ ਹੀ ਹੋਣ ਡਿਆ ਇੱਥੇ ਸਾਰਾ
ਚਲੋ
ਤੂੰ ਵੇਖੀ ਤੂੰ ਹੁਣ,
ਕੁਝ।
ਰਹਿਣ ਦੋ,
ਮਿਲੀ
ਮੈਂ ਤੈਨੂੰ ਇਹਨੂੰ
ਚਲੋ ਇੱਥੇ ਨਹੀਂ ਬਣਨੀ
ਭੁਗਤ ਨਾ ਹੋਣ ਡਿਆ ਵਾ,
ਪਿਆ ਨਾ ਤੈਨੂੰ ਮੈਂ ਫਿਰ ਮੈਂ ਵੇਖੂਗਾ ਤੈਨੂੰ, ਵੇਖੀ ਤੈਨੂੰ ਮੈਂ।
ਵੇਖ ਲਈ ਤੂੰ ਕਰਨਾ ਜੋ ਤੂੰ।
ਅਕਲ ਹੀ ਨਹੀਂ ਆਉਂਦੀ ਇਹਨਾਂ ਨੂੰ।
ਆਹੋ, ਤੂੰ ਮੇਰੇ ਗਲ ਪਿਆ ਨਾ ਤੂੰ।
ਮੰਨੀ ਥੋੜੀ ਬਹੁਤੀ ਸਮਝਦਾਰੀ ਕਰ ਪੁੱਤ, ਚੰਗੇ ਲੱਗਦੇ ਆ ਲੜਦੇ? ਆ ਲੋਕਾਂ ਘਰ ਕੰਮ ਹੁੰਦੇ ਜਿਹੜੇ ਸਾਡੇ ਘਰ ਹੋਣ ਡੈ ਪਏ ਆ।
ਮੰਮੀ ਉੱਧਰ ਵੇਖੋ ਪਹਿਲਾਂ ਗਲ ਕਿੱਦਾਂ ਪਿਆ ਮੇਰੇ ਤੋਂ, ਵੱਡੇ ਛੋਟੇ ਦਾ ਕੋਈ ਉਹਨੂੰ ਹੈਗਾ ਮਾਸਾ ਵੀ ਕੋਈ? ਕੀ ਮੈਂ ਵੱਡਾ ਵਾਂ ਮਾਰ ਗਾਲੇ ਬੰਨੇ।
ਗਾਲੋ ਉਹ ਤੇ ਚਲੋ ਨਹੀਂ ਉਹਨੂੰ ਅਕਲ ਹੈਗੀ, ਪਰ ਤੂੰ ਹੀ ਸਿਆਣਾ ਬਣ ਜਾ ਥੋੜਾ ਬਹੁਤਾ।
ਮੈਨੂੰ ਪੁੱਛ ਲੈਣ ਇਹਨੂੰ ਜਰਾ, ਇਹ ਲਲਕਾਰੇ ਜੇ ਮਾਰਨ ਡਿਆ ਵਾ।
ਤੂੰ ਨਿਕਲ ਨਿਕਲ,
ਤੂੰ
ਬਹਿ ਜਾਓ ਇੱਥੇ।
ਤੂੰ ਨਿਕਲ ਅੰਦਰ ਜਾ ਕੇ ਖਲੋ ਗਿਆ, ਤੂੰ ਬਾਹਰ ਨਿਕਲ, ਵੱਡਾ
ਪਰੇ ਹੋ ਜਾ ਤੂੰ ਵੱਡੀ।
ਸਾਬੀ ਸਿਆਣਾ,
ਬਦਮਾਸ਼।
ਲੈ ਆਹ ਵੇਖ ਲੈ, ਆਹ ਸਿਰ ਚੜ੍ਹਦੇ ਹੀ ਇਹੋ ਜੇ।
ਮਨੀ ਸਿਆਣਾ ਬਣ, ਉਹਦੇ ਦਿਮਾਗ ਤੇ ਪਰਦਾ ਪੈ ਗਿਆ, ਤੂੰ ਹੀ ਅਕਲ ਕਰ ਥੋੜੀ ਬਹੁਤੀ।
ਇਹਨੂੰ ਮੈਨੂੰ ਲਾ ਹੀ ਲੈਣ ਦੇ ਚੰਗੀ ਤਰ੍ਹਾਂ, ਪਾੜ ਪੂੜ ਦੇਣਾ ਅੱਜ ਇਹਦਾ ਸਿਰ ਮੈਂ।
ਦਫਾ ਕਰੋ, ਲੜਾਈ ਦਾ ਕੀ ਲੈਣਾ, ਗੱਲ ਤੇ ਉਹ ਮੰਨਣ ਨਹੀਂ ਦੇ।
ਨਾ ਮੈਨੂੰ ਜਾਣ ਦੇ ਜਰਾ।
ਰਹਿਣ ਦੋ, ਰਹਿਣ ਦੋ, ਦਫਾ ਕਰੋ। ਉਹਨਾਂ ਨੇ ਮੰਨਣਾ ਵਾ?
ਮੰਨਣਾ ਨਹੀਂ ਮਨਾਉਣਾ ਆਉਂਦਾ ਮੈਨੂੰ।
ਨਹੀਂ ਮੰਨਣਾ, ਏਦਾਂ ਨਹੀਂ ਮੰਨਣਾ। ਉਹਨਾਂ ਨੇ ਪ੍ਰੂਫ ਲਿਆਓ ਫਿਰ ਮੰਨਣਾ ਹੀ ਓ। ਪ੍ਰੂਫ ਤੋਂ ਬਿਨਾਂ ਨਹੀਂ ਕੋਈ ਗੱਲ ਬਣਨੀ।
ਪ੍ਰੂਫ ਤੇ ਕੱਢ ਕੇ ਦਊਂ, ਵੇਖੀ ਇਹਨਾਂ ਨੂੰ।
ਤੇ ਕੱਢਣੀ ਪੈਣੀ ਆ।
ਪ੍ਰੂਫ ਦੇਣਾ ਇਹਨਾਂ ਨੂੰ, ਵੱਡੇ ਪ੍ਰੂਫ ਮੰਗਣ ਵਾਲੇ।
ਬਹਿ ਜਾ ਮਾਰਨਾ ਇੱਥੇ ਐਵੇਂ ਹੀ। ਗੱਲ ਮੁੜ ਕੇ ਸਾਰੀ ਸਾਡੇ ਸਿਰ ਆ ਜਾਣੀ ਆ।
ਬਾਜਾ ਮੇਰੇ ਕੋ ਬਾਜਾ, ਤੈਨੂੰ ਮੈਂ ਦੱਸਤਾ ਹੀ ਓ।
ਖਾ ਲੈਣੀਆਂ ਹੁਣ ਤੈਨੂੰ ਦੱਸਾਂ ਮੈਂ ਤੈਨੂੰ ਮੈਂ।
ਖਾ ਲੈਣੀਆਂ ਪੁੱਤ, ਸਮਝ ਜਾ, ਮੈਂ ਤੈਨੂੰ ਆਖਣ ਡਈ ਸਮਝ।
ਹਾਏ ਕੀ ਹੋਇਆ ਵਾ? ਮੈਂ ਤੇ ਚਾਹ ਉੱਥੇ ਸੁੱਟ ਕੇ ਆ ਗਈ, ਤੁਸੀਂ ਤੇ ਮਾਂ।
ਤੈਨੂੰ ਚਾਹ ਸੁੱਝਣ ਡਈ ਆ? ਮੁੰਡੇ ਅੰਤਰੇ ਲੜ ਲੜ ਮਰ ਚਲੇ, ਜੇ ਸਿਰ ਸੁਰ ਪਾੜ ਜਾਂਦਾ ਇੱਕ ਦੂਜੇ ਦਾ ਫੇਰ ਚੰਗੀ ਰਹਿੰਦੀਆਂ ਨਾ।
ਉਹ ਜਿਹੜਾ ਬਣਦਾ ਨਾ ਵੱਡਾ ਭਲਵਾਨ, ਇਹਨੂੰ ਵੇਖੀ ਮੈਂ ਦੱਸਦਾ ਕਿੱਦਾਂ, ਇਹਨੂੰ ਵੇਖੀ ਮੈਂ ਕਿੱਦਾਂ।
ਹਾਏ ਕੀ ਹੋਇਆ? ਉਹਨੇ ਕੀ
ਘੜੀ
ਹਾਂ, ਇਹਨੂੰ ਨਾ ਲੱਤਾਂ
ਆਖਤਾ?
ਪਲ ਨਿਕਲੀ ਦਾ ਹੁੰਦਾ ਵਾ, ਇਹ ਥੋੜਾ ਨਿਕਲ ਕੇ ਜਾ ਕੇ ਕਿਤੇ ਘਰ ਬੈਠੇ ਰਹੀਦਾ ਵਾ।
ਨਾ ਤੋੜੀਆਂ ਦੀਆਂ ਵੇਖੀ, ਇਹਨੂੰ ਘਰੋਂ ਬਾਹਰ ਨਿਕਲ ਕੇ ਖਪੇ ਮੈਨੂੰ ਵੇਖੀ ਇਹਨੂੰ ਕਿੱਦਾਂ।
ਗੱਲ ਤੇ ਦੱਸ ਦੋ ਵੀ ਗੱਲ ਕੀ ਹੋਈ ਆ।
ਗੱਲ ਕੀ ਹੋਈ ਪੁੱਛ, ਕੀ ਬਣ ਡਿਆ ਇੱਥੇ?
ਇਹਨੂੰ ਵੇਖੀ, ਇਹਨੂੰ ਮੈਂ ਬੰਦਾ ਬਣਾਉਂਗਾ ਇਹਨੂੰ ਮੈਂ ਵੇਖੀ ਹੁਣ।
ਮਰਨ ਮਰਾਉਣ ਤੱਕ ਜਾਣ ਡੇ, ਹੁਣ ਗੱਲ ਬਣ ਗਈ ਆ।
ਹਾਏ ਬੰਦਾ ਬਣਾਊਗਾ ਇੱਥੇ ਬਹਿ।
ਤੂੰ ਮੈਨੂੰ ਬਾਹਰ ਜਾਣ ਦੇ, ਤੂੰ ਵੇਖੀ ਇਹਨੂੰ ਮੈਂ ਬੰਦਾ ਬਣਾਊ ਇਹਨੂੰ ਵੇਖੀ ਹੁਣ ਤੂੰ।
ਮਨੀ ਕਿੱਥੇ ਜਾਣਾ ਤੂੰ? ਅਕਲ ਕਰ
ਹਾਂ, ਤੁਸੀਂ ਮੈਨੂੰ ਛੱਡੋ ਸਹੀ ਇੱਕ ਵਾਰੀ, ਇਹਨੂੰ
ਹਾਏ ਬਹਿ ਰਮਾਨ ਨਾ,
ਮਨੀ, ਕੀ ਕਰਦਾ ਵਾ?
ਮੈਂ ਬੰਦਾ ਵੇਖੀ ਬਣਾਉਂਦਾ ਇਹਨੂੰ। ਤੂੰ
ਸਿਆਣਾ ਬਣ।
ਮੇਰਾ ਹੱਥ ਮਰੋੜ ਛੱਡਿਆ, ਤੁਹਾਨੂੰ ਸ਼ਰਾਤ ਨਹੀਂ ਆਇਆ?
ਮੈਨੂੰ ਛੱਡ, ਤੂੰ ਪਰੇ ਹਟ ਜਾ, ਮੈਨੂੰ ਛੱਡ ਦੇ ਤੂੰ ਮੈਨੂੰ ਛੱਡ ਦੇ, ਤੂੰ ਪਰੇ ਹਟ ਜਾ।
ਹਾਏ ਤੈਨੂੰ
ਹਾਏ ਗੁਰਮੀਤ, ਇੰਨਾ ਦਿਮਾਗ ਇਹਦਾ ਖਰਾਬ ਹੋਇਆ। ਇੱਕ ਤਾਂ ਤੂੰ ਨਿਕਲ ਜਾਨੀ ਆ, ਜੇ ਇੱਥੇ ਹੁੰਨੀ ਆ ਤਾਂ ਇੰਨਾ ਕੁਛ ਹੋਣਾ ਵੀ ਨਹੀਂ।
ਮੈਨੂੰ ਕੀ ਪਤਾ ਕੀ ਹੋਇਆ।
ਸਮਝਾਉਂਦੀਆਂ ਕੋਣ ਕੋ, ਮੇਰੇ ਕੋਲ ਫੜੇ ਜਾਂਦੇ ਹੋ।
ਰੱਬਾ ਹੁਣ ਸਾਬੀ ਨੂੰ ਆਹ ਮਗਰ ਜਾਏ, ਹੋਇਆ ਕੀ ਇਹਨਾਂ ਨੂੰ?
ਸਾਬੀ ਚੱਲ ਜੂਗਾ, ਇੱਥੇ ਸਿਰ ਪਾੜਨ ਤੋਂ ਕੋਈ ਗਏ ਇੱਕ ਦੂਜੇ ਦਾ, ਤੇ ਸਾਬੀ ਹੁਣ ਮਗਰ ਜਾਵੇ ਉਹਦੇ, ਕਦੀ ਵੀ ਨਹੀਂ ਜਾਣਾ।
ਹਾਏ ਇੰਨੀ ਲੜਾਈ ਕਰਤੀ ਇਹਨਾਂ ਨੇ, ਕਿਹੜੀ ਗੱਲੋਂ ਕੀਤੀ, ਕਿਹੜੀ ਗੱਲੋਂ ਮੰਮੀ?
ਹੋਰ ਕੋਠੀ ਤੋਂ ਕੀਤੀ, ਹੋਰ ਘਰ ਤੋਂ ਕੀਤੀ, ਹੋਰ ਕਾਹ ਤੋਂ ਕੀਤੀ ਆ?
ਹਾਏ ਇਹਨਾਂ ਨੇ ਇਹੋ ਹੀ ਰੱਟ ਫੜੀ ਆ, ਨਾ ਸਾਡੇ ਨਾ ਕੁਛ ਨਾ ਲੈਣਾ ਨਾ ਦੇਣਾ। ਤੂੰ ਚੱਲ ਇਹਨਾਂ ਨੂੰ ਆਖ ਵੀ ਮੇਰੇ ਨਾਂ ਚੱਲਣ।